ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਫਿਰ ਭਾਈ ਦਾਦਰੀਆਂ ਵਾਲੇ ਦੀ ਇੱਕ ਹੋਰ ਨਵੀਂ ਕਵਿਤਾ ਸੁਣਨ ਜਾ ਰਹੇ ਹਾਂ, ਸਾਹਿਬਜ਼ਾਦੇ ਕਵਿਤਾ।
ਕਲਾ ਵਿੱਚ ਰੱਖੇ।
ਤੇ ਚਲੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ। ਤੇ ਇਹਨਾਂ ਦੀਆਂ ਜਿਹੜੀਆਂ ਕਵਿਤਾ ਹੁੰਦੀਆਂ ਨੇ, ਬਹੁਤ ਹੀ ਵਧੀਆ ਹੁੰਦੀਆਂ ਨੇ, ਬਹੁਤ ਹੀ ਸਮਝ ਲਓ ਕਿ ਸਬਕ ਆਮੋਜ਼ ਹੁੰਦੀਆਂ ਨੇ।
ਇੱਕ ਸਬਕ ਆਮੋਜ਼ ਹੁੰਦੀ।
ਤੇ ਉਹਦੇ ਵਿੱਚ ਜਿਵੇਂ ਜਿਵੇਂ ਕਵਿਤਾ ਬੋਲਦੇ ਨੇ, ਪੜ੍ਹਦੇ ਨੇ, ਉਵੇਂ ਉਵੇਂ ਬੰਦਾ ਜਿਹੜਾ ਨਾ ਉਹਦੇ ਵਿੱਚ
ਮਗਨ ਦਾ ਮਗਨ ਹੀ ਹੋ ਜਾਂਦਾ ਹੈ।
ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅਨੰਦਪੁਰ ਸਾਹਿਬ ਨੂੰ ਛੱਡਣ ਦੇ ਨੇੜੇ ਆ ਰਹੇ ਨੇ। ਜਿਵੇਂ ਜਿਵੇਂ ਉਹਨਾਂ ਦਿਨਾਂ ਨੂੰ ਅਸੀਂ ਯਾਦ ਕਰਦੇ ਹਾਂ, ਇਤਿਹਾਸ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਜਾਂ ਮਹਿਸੂਸ ਕਰਦੇ ਹਾਂ, ਤੇ ਜਿੰਨੇ ਸ਼ਰਧਾਵਾਨ, ਜਜ਼ਬਾਤੀ, ਪਿਆਰ ਕਰਨ ਵਾਲੇ, ਕਲਗੀਧਰ ਦਸ਼ਮੇਸ਼ ਪਿਤਾ ਨੂੰ ਪਿਆਰ ਕਰਨ ਵਾਲੇ ਗੁਰਸਿੱਖ ਹਨ, ਉਹਨਾਂ ਦੇ ਜਜ਼ਬੇ ਨੂੰ, ਉਹਨਾਂ ਦੀ ਇਨਕਲਾਬੀ ਵਿਚਾਰਧਾਰਾ ਨੂੰ ਪਿਆਰ ਕਰਦੇ ਹਨ। ਸਤਿਗੁਰਾਂ ਦੀਆਂ ਤਕਲੀਫਾਂ ਜਦੋਂ ਮਹਿਸੂਸ ਕਰਦੇ ਹਾਂ ਤੇ ਮਨ ਵਿੱਚ ਇੱਕੋ ਹੀ ਖਿਆਲ ਆਉਂਦਾ ਹੈ ਕਿ ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ ਬਣ ਮਲਮ ਕੋਈ ਲੱਗ ਜਾਵਾਂ ਮੈਂ। ਇਹ ਕਵਿਤਾ ਸਾਰੇ ਪਿਆਰ ਨਾਲ ਪੜ੍ਹੀਏ, ਸੁਣੀਏ, ਗਾਈਏ, ਹੋਰਾਂ ਤੱਕ ਪਹੁੰਚਾਈਏ। ਬੜੇ ਪਿਆਰ ਨਾਲ ਸਿੰਘਾਂ ਨੇ ਗਾਈ ਹੈ ਤੇ ਸਾਰਿਆਂ ਨੇ ਸੁਣਨੀ ਹੈ, ਸਮਝਣੀ ਹੈ ਤੇ ਮਹਿਸੂਸ ਕਰਕੇ ਨਾਲ ਗਾਣਾ, ਮਹਿਸੂਸ ਵੀ ਕਰਨਾ ਹੈ, ਫੀਲ ਵੀ ਕਰਨਾ ਹੈ ਉਸ ਸਮੇਂ ਨੂੰ। ਪਿਆਰ ਨਾਲ ਸਰਵਣ ਕਰਿਓ ਬਈ।
ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਬਣ ਮਲਮ ਕੋਈ ਲੱਗ ਜਾਵਾਂ ਮੈਂ, ਕਰ ਬਾਲਣ ਇਹਨਾਂ ਹੱਡੀਆਂ ਦਾ, ਠਰਿਆਂ ਨੂੰ ਨਿੱਘ ਪਹੁੰਚਾਵਾਂ।
ਲਓ ਬਈ ਧਿਆਨ ਨਾਲ, ਹਾਂਜੀ। ਵਾਹ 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 ਵਾਹ, ਸਾਰੇ ਨਾਲ ਗਾਓ ਬਈ।
ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਬਣ ਮਲਮ ਕੋਈ ਲੱਗ ਜਾਵਾਂ।
ਮੈਂ, ਕਰ ਬਾਲਣ ਇਹਨਾਂ ਹੱਡੀਆਂ ਦਾ, ਠਰਿਆਂ ਨੂੰ ਨਿੱਘ ਪਹੁੰਚਾਵਾਂ ਮੈਂ। ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ।
ਵਾਹ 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 ਵਾਹ।
ਵਸ ਚੱਲਦਾ ਹੋਵੇ ਮੇਰਾ ਤਾਂ ਇਸ ਹੋਣੀ ਨੂੰ ਮੈਂ ਟਾਲ ਦਵਾਂ।
ਇਸ ਹੋਣੀ ਨੂੰ ਮੈਂ ਟਾਲ ਦਵਾਂ।
ਰੌਣਕ ਜੋ ਸ਼ਹਿਰ ਅਨੰਦਪੁਰ ਦੀ, ਅੱਡ ਹੋਣ ਨਾ ਚਾਰੇ ਲਾਲ ਦਵਾਂ।
ਅੱਡ ਹੋਣ ਨਾ ਚਾਰੇ ਲਾਲ ਦਵਾਂ।
ਖੜ ਜਾਵਾਂ ਮੂਹਰੇ ਜ਼ਾਲਮ ਦੇ, ਨਾ ਦੇਵਾਂ ਛੋਹਣ ਵੀ ਗਰਮ ਹਵਾਵਾਂ ਮੈਂ। ਦਸ਼ਮੇਸ਼ ਦੇ ਸੁੱਜਿਆਂ
ਪੈਰਾਂ ਤੇ,
ਦਸ਼ਮੇਸ਼
ਦੇ ਸੁੱਜਿਆਂ
ਪੈਰਾਂ ਤੇ।
ਬਣ ਮਲਮ ਕੋਈ ਲੱਗ ਜਾਵਾਂ ਮੈਂ, ਕਰ ਬਾਲਣ ਇਹਨਾਂ ਹੱਡੀਆਂ ਦਾ, ਠਰਿਆਂ ਨੂੰ ਨਿੱਘ ਪਹੁੰਚਾਵਾਂ ਮੈਂ। ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ।
ਵਾਹ ਵਾਹ ਵਾਹ, ਕਿਆ ਲਾਈਨਾਂ ਲਿਖੀਆਂ। ਵਸ ਚੱਲਦਾ ਹੋਵੇ ਮੇਰਾ ਤਾਂ ਇਸ ਹੋਣੀ ਨੂੰ ਮੈਂ ਟਾਲ ਦਵਾਂ। ਰੌਣਕ ਜੋ ਸ਼ਹਿਰ ਅਨੰਦਪੁਰ ਦੀ, ਅੱਡ ਹੋਣ ਨਾ ਚਾਰੇ ਲਾਲ ਦਵਾਂ। ਖੜ ਜਾਵਾਂ ਮੂਹਰੇ ਜ਼ਾਲਮ ਦੇ, ਨਾ ਦੇਵਾਂ ਛੋਹਣ ਵੀ ਗਰਮ ਹਵਾਵਾਂ ਮੈਂ। ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਬਣ ਮਲਮ ਕੋਈ ਲੱਗ ਜਾਵਾਂ ਮੈਂ। ਅਗਲੀਆਂ ਲਾਈਨਾਂ ਸੁਣਿਓ।
ਜਿੱਥੋਂ ਲੰਘਣਾ ਮੇਰੇ ਪ੍ਰੀਤਮ ਨੇ, ਰਾਵਾਂ ਦੀਆਂ ਸੂਲਾਂ ਹੂੰਝ ਦਿਆਂ।
ਰਾਵਾਂ ਦੀਆਂ ਸੂਲਾਂ ਹੂੰਝ ਦਿਆਂ।
ਗਾਰੇ ਵਿੱਚ ਲਿਬੜੇ ਪੈਰਾਂ ਨੂੰ ਮੈਂ ਹੰਝੂਆਂ ਦੇ ਨਾਲ ਪੂੰਝ ਦਿਆਂ।
ਮੈਂ ਹੰਝੂਆਂ ਦੇ ਨਾਲ ਪੂੰਝ ਦਿਆਂ।
ਦੋ ਘੜੀਆਂ ਉਹਦੇ ਸੌਣ ਲਈ, ਦੋ ਘੜੀਆਂ ਉਹਦੇ ਸੌਣ ਲਈ, ਤਨ ਆਪਣੇ ਦੀ ਦਰੀ ਬਣਾਵਾਂ ਮੈਂ ਦਸ਼ਮੇਸ਼ ਦੇ ਸੁੱਜਿਆਂ
ਪੈਰਾਂ ਤੇ,
ਦਸ਼ਮੇਸ਼
ਦੇ ਸੁੱਜਿਆਂ। ਸਾਰੇ ਬੋਲੋ।
ਤੇ ਬਣ ਮਲਮ ਕੋਈ ਲੱਗ ਜਾਵਾਂ ਮੈਂ, ਕਰ ਬਾਲਣ ਇਹਨਾਂ ਹੱਡੀਆਂ ਦਾ, ਠਰਿਆਂ ਨੂੰ ਨਿੱਘ ਪਹੁੰਚਾਵਾਂ ਮੈਂ ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ। ਹਰ ਜ਼ੁਲਮ ਕਰ ਲਿਆ ਜ਼ਾਲਮ ਨੇ, ਮੁਖ ਦੀ ਮੁਸਕਾਨ ਨਹੀਂ ਖੋ ਸਕਿਆ।
ਮੁਖ ਦੀ ਮੁਸਕਾਨ ਨਹੀਂ ਖੋ ਸਕਿਆ।
ਹਰ ਹੀਲਾ ਕਰ ਲਿਆ ਵੈਰੀ ਨੇ, ਦਸ਼ਮੇਸ਼ ਦੁਖੀ ਨਹੀਂ ਹੋ ਸਕਿਆ।
ਦਸ਼ਮੇਸ਼ ਦੁਖੀ ਨਹੀਂ ਹੋ ਸਕਿਆ।
ਉਹਦੇ ਸਿਰ ਦੀ ਸੋਹਣੀ ਕਲਗੀ ਨੂੰ, ਉਹਦੇ ਸਿਰ ਦੀ ਸੋਹਣੀ ਕਲਗੀ ਨੂੰ ਨਿਰਵੈਰ ਵੇ ਕਿਵੇਂ ਸਲਾਵਾਂ ਮੈਂ ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼
ਦੇ ਸੁੱਜਿਆਂ
ਪੈਰਾਂ ਤੇ। ਬਣ ਮਲਮ ਕੋਈ ਲੱਗ ਜਾਵਾਂ ਮੈਂ, ਕਰ ਬਾਲਣ ਇਹਨਾਂ ਹੱਡੀਆਂ ਦਾ, ਠਰਿਆਂ ਨੂੰ ਨਿੱਘ ਪਹੁੰਚਾਵਾਂ ਮੈਂ। ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਤੇ।
ਬਹੁਤ ਹੀ ਵਧੀਆ ਕਵਿਤਾ ਸੀ ਇਹਨਾਂ ਦੀ। ਤੇ ਵੇਖਿਆ ਜਾਏ ਤੇ ਉਹਨਾਂ ਨੇ ਵਾਕਿਆ ਹੀ ਇੰਝ ਹੀ ਸੀ ਕਿ ਹਰ ਜਿਹੜੇ ਮਤਲਬ ਕਿ
ਜਿਹੜੇ ਦਿਲੋਂ ਉਹਨਾਂ ਨਾਲ ਚਾਅ ਰੱਖਦੇ ਸੀ, ਮੁਹੱਬਤ ਰੱਖਦੇ ਸੀ, ਲਗਨ ਰੱਖਦੇ ਸੀ, ਤੇ ਹਰ ਬੰਦਾ ਹੀ ਉਹ ਚਾਹੁੰਦਾ ਸੀਗਾ ਨਾ ਕਿ ਜਿੰਨੇ ਤੱਕ ਜੋ ਸਾਡੇ ਕੋਲ ਹੋ ਸਕੇ ਅਸੀਂ ਉਹਨਾਂ
ਮਤਲਬ ਜਦੋਂ ਵੇਖਿਆ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਸਾਰੇ ਜੰਗਲ ਸਿੰਘ ਜਿਹੜੇ ਸੀ ਉਹ ਪਰੇਸ਼ਾਨ ਹੋ ਗਏ ਸਨ, ਤੇ ਫਿਰ ਜਦੋਂ ਵੇਖਿਆ ਤਾਂ ਇੱਕ ਮਤਲਬ ਨੀਚੇ ਜ਼ਮੀਨ ਤੇ ਸੁੱਤੇ ਹੁੰਦੇ ਨੇ ਤੇ ਉੱਥੇ ਵੀ ਜਿਹੜੇ ਸਾਰੇ ਸਿੰਘ ਨੇ ਬੜੇ ਪਰੇਸ਼ਾਨ ਹੋ ਜਾਂਦੇ ਨੇ ਕਿ ਵੇਖੋ ਕਿ ਉਹ ਮਤਲਬ ਬਾਦਸ਼ਾਹ ਹੋ ਕੇ ਤੇ ਜ਼ਮੀਨ ਦੇ ਉੱਤੇ ਸੁੱਤੇ ਹੋਏ ਨੇ।
ਦੇ ਵਿੱਚ, ਹਾਂ,
ਲੇਕਿਨ ਉਹ ਵੇਖੋ ਕਿ ਭਾਵੇਂ ਧੁੱਪ ਸੀ ਤੇ ਮਤਲਬ ਠੰਡੀਆਂ ਹਵਾਵਾਂ ਸੀ, ਪਾਣੀ ਸੀ, ਉਹ ਮਤਲਬ ਰੱਬ ਦਾ ਨਾਂ ਲਈ ਜਾਂਦੇ ਸੀ। ਬਾਕੀ ਇਹ ਕਿ ਕਵਿਤਾ ਬਹੁਤ ਹੀ ਵਧੀਆ ਸੀ।
ਕਿਉਂਕਿ ਉਹ ਉਹਨਾਂ ਨਾਲ ਦਿਲੋਂ ਉਹ ਕਰਦੇ ਸੀ ਨਾ, ਲਗਨ ਸੀ ਦਿਲੋਂ ਉਹਨਾਂ ਨਾਲ, ਤੇ ਉਹਨਾਂ ਦਾ
ਉਹਨਾਂ ਵਾਸਤੇ ਚੀਜ਼ ਜਗ੍ਹਾ ਮੈਟਰ ਨਹੀਂ ਸੀ ਕਰਦੀ ਹੈ। ਉਹਨਾਂ ਵਾਸਤੇ ਇਹ ਚੀਜ਼
ਆਪਣੇ ਹਾਲਾਤ ਨਹੀਂ ਸੀ ਮੈਟਰ ਕਰਦੇ, ਉਹਨਾਂ ਵਾਸਤੇ ਸਭ ਤੋਂ ਵੱਧ ਕੇ ਆਪਣੇ ਸਾਹਿਬਜ਼ਾਦਿਆਂ ਦੀਆਂ ਜਾਨਾਂ ਜਿਹੜੀਆਂ ਸੀ, ਉਹ ਵੀ ਉਹਨਾਂ ਨੇ ਦੇਖੋ ਕਿ ਉਹ ਚਾਹੁੰਦੇ ਤੇ ਉੱਥੇ ਉਹ ਕੁਝ ਵੀ ਕਰ ਸਕਦੇ ਸੀ।
ਹਾਂ, ਉਹ ਕਹਿੰਦੇ ਸੀ ਕਿ ਨਹੀਂ, ਮੈਂ ਨਹੀਂ ਛੱਡ ਸਕਦਾ ਅਨੰਦਪੁਰ ਦਾ ਕਿਲ੍ਹਾ। ਲੇਕਿਨ ਇਹ ਵੀ ਵੇਖੋ ਕਿ ਉਹ ਗਿਆਨੀ ਗਿਆਨ ਸੀ, ਲੇਕਿਨ ਫਿਰ ਵੀ ਉਹਨਾਂ ਨੇ ਸਿਰਫ ਇਹ ਸਭ ਕੁਝ ਇਸ ਵਜ੍ਹਾ ਤੋਂ ਕੀਤਾ ਹੈ ਕਿ ਸਾਨੂੰ ਸਬਕ ਮਿਲ ਸਕੇ, ਸਾਨੂੰ ਸਬਕ ਮਿਲ ਸਕੇ।
ਕਿ ਦੇਖੋ ਜਿਵੇਂ ਕਿ ਇਹ ਕਵਿਤਾ ਲਿਖੀ ਜਿਨ੍ਹਾਂ ਨੇ ਬਹੁਤ ਅੱਛੀ, ਗਾਈ ਵੀ ਬਹੁਤ ਅੱਛੀ ਉਹਨਾਂ ਨੇ, ਕਾਸ਼ ਕਿਹਾ ਨਾ ਕਿ ਕਾਸ਼ ਅਸੀਂ ਇਹ ਕੁਝ ਕਰ ਸਕਦੇ।
ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਨੂੰ ਬਣ ਮਲਹਮ ਮੈਂ ਲੱਗ ਜਾਵਾਂ ਤੇ ਮੈਂ ਆਪਣੀਆਂ ਹੱਡੀਆਂ ਦਾ ਜਿਹੜਾ ਚੂਰਾ ਉਹਦੇ ਨਾਲ ਉਹਨਾਂ ਨੂੰ ਬਾਲਣ ਬਣਾ ਕੇ ਉਹਨਾਂ ਨੂੰ ਨਿੱਘ ਪਹੁੰਚਾਵਾਂ। ਮਤਲਬ ਕਿ ਇੱਥੋਂ ਤੀਕਰ ਵੀ ਕਰ ਲਈਏ ਤੇ ਫਿਰ ਵੀ ਥੋੜਾ ਫਿਰ ਵੀ ਥੋੜਾ।
ਥੋੜਾ,
ਬਾਕੀ ਇਹ ਕਿ ਵੀਡੀਓ ਕਵਿਤਾ ਬਹੁਤ ਹੀ ਵਧੀਆ ਸੀ ਤੇ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਸਬਸਕ੍ਰਾਈਬ ਵੀ ਕਰੋ।